ਬਲੌਗ ਵਧੀਆ ਚੱਲੀ।
ਕਿੰਨੇ ਤੇ ਚੱਲ ਜਾਂਦਾ ਕੰਮ?
ਕਿੰਨੇ ਕੁ ਆਪਣੇ ਹੋ ਜਾਂਦੇ ਵਿਊ?
ਆਪਣੇ ਹੋ ਜਾਂਦੇ ਭਲਵਾਨ ਜੀ, 60-70 ਹਜ਼ਾਰ ਤੱਕ ਪਹੁੰਚ ਜਾਂਦਾ ਕੰਮ ਅਰਮਾਨ ਨਾਲ।
60-70 ਹਜ਼ਾਰ?
ਹਾਂ।
ਤੁਸੀਂ ਬਣਾਉਂਦੇ ਨਾ?
ਮੈਂ ਬਣਾਉਣਾ ਸੀ, ਮੈਂ ਬੰਦ ਹੀ ਕਰ ਦੇ ਭਾਈ।
ਕਿਉਂ?
ਨਹੀਂ, ਬਣਾਇਆ ਕਰ।
ਉਹ ਭਾਈ ਯਾਰ, ਫਿਰ ਵਾਈਫਾਈ ਚਾਹੀਦਾ ਉਹਦੇ ਨਾਲ। ਉਹ ਆਪਣੇ ਕੋਲ ਉਹ ਸਾਡਾ ਭਾਈ ਜਿੱਦਾਂ ਡੇਰਿਆਂ ਜਿਹਾਂ ਦੇ ਘਰ ਆ।
ਘਰੇ ਲਾ ਲਾ। ਤੇ ਦੂਜਾ ਲਵਾ ਲਾ, ਮੈਂ ਵੀ ਦੂਜਾ ਲਵਾਇਆ।
ਕਿਹੜਾ?
ਲੱਗ ਜਾਂਦਾ ਤਾਰ ਤੋਂ।
ਵਾਇਰਲੈਸ ਵਾਲਾ ਲੱਗ ਜਾਂਦਾ।
ਉਹ ਸਾਡੇ ਲੱਗਦਾ ਹੀ ਨਹੀਂ।
ਲੱਗਦਾ, ਲੱਗਦਾ ਕਿਉਂ ਨਹੀਂ, BSNL ਦਾ।
ਲਵਾ ਦੇ ਭਾਈ ਸਾਨੂੰ ਕਹਿ ਕੇ।
ਕੋਈ ਚੱਕਰ ਨਹੀਂ, ਮੈਂ ਹੁਣੇ ਲਵਾ ਦੂੰਗਾ, ਕੋਈ ਗੱਲ ਹੀ ਨਹੀਂ, ਉਹਦਾ ਕਿਹੜੀ ਗੱਲ।
ਅੱਛਾ ਭਾਈ।
ਹਾਂ।
ਸਾਡੇ ਫੇਰ ਲੱਗਾ ਹੀ ਨਹੀਂ, ਅਸੀਂ ਤਾਂ ਬੜੇ ਚਿਰ ਦਾ ਹੀ ਦੇਖਣ
ਨਹੀਂ, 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 ਉਹ ਤੇ ਲੱਗ ਜਾਣਾ ਜਾਨ, ਉਹਦਾ ਨਹੀਂ ਚੱਕਰ ਕੋਈ ਹੁੰਦਾ, BSNL ਦਾ ਲੱਗ ਜਾਣਾ।
ਵਧੀਆ ਚੱਲਦਾ?
ਵਧੀਆ ਚੱਲਦਾ, ਪਰ ਇੰਨਾ ਨਹੀਂ ਆ, ਵਧੀਆ ਚੱਲਦਾ ਉਦਾਂ, ਜਿਸ ਤਰ੍ਹਾਂ ਮੰਨ ਲਾ ਕਿ ਆਪਣਾ
ਜਿੱਦਾਂ ਹੁਣ ਏਦਾਂ ਵਾ ਵੀ ਘਰ ਦੇ ਹੁਣ ਮਾਤਾ, ਡੈਡੀ, ਦਾਦਾ, ਇਹ ਤੇ ਉਹ ਵਿੱਚ ਉਹ ਲੱਗਾ ਰਹਿਣਾ ਨਾ ਉਹਨਾਂ ਨੇ।
ਮੇਰੀ ਗੱਲ ਸੁਣ, ਤੇਰੇ ਘਰੇ ਕਿੰਨੇ ਫੋਨ ਆ ਤੇਰੇ ਉਦਾਂ? ਘਰੇ ਚ ਤਿੰਨ ਚਾਰ ਤੇ ਹੋਣੇ ਆ।
ਹਾਂਜੀ।
ਉਹ ਸਾਰੇ ਰੀਚਾਰਜ ਕਰਾਉਣੇ ਪੈਂਦੇ ਨਾ ਆਪਾਂ ਨੂੰ।
ਹਾਂਜੀ।
ਤੇ ਉਹ ਤੇ ਇੱਕੋ ਰੀਚਾਰਜ ਕਰਾਉਣਾ ਪੈਣਾ, ਮੇਰੇ ਹਿਸਾਬ ਨਾਲ 1000 ਦਾ ਕਰਾ ਲਾ, ਜਿੰਨੇ ਦਾ ਮਰਜ਼ੀ ਕਰਾ ਲਾ, ਤੇ ਉਹ ਸਾਰੇ ਫੋਨ ਚੱਲੀ ਉਹ ਸਸਤਾ ਪੈਣਾ ਕੰਮ।
ਆਹੋ, ਮਹੀਨੇ ਦਾ ਹੀ ਹੁੰਦਾ। 1000 ਦਾ, ਹਾਂਜੀ।
ਹਾਂ, ਉਹ ਸਸਤਾ ਪੈਣਾ ਕੰਮ। ਹਾਂ।
ਵੈਸੇ 5G ਤੇ ਲੋੜ ਹੀ ਨਹੀਂ ਹੁਣ, ਜਿੰਨਾ ਮਰਜ਼ੀ ਨੈਟ ਉਡਾਓ।
ਆਹੋ, ਨਾਲੇ ਉਹ ਵਧੀਆ ਵਾ, ਉਹ ਨਾਲੇ ਦੂਜਾ ਹੁਣ ਮੈਂ ਹੀ ਰਾਜੇ ਨੂੰ ਭੇਜਣੀਆਂ ਹੁੰਦੀਆਂ ਵੀਡੀਓ ਸਾਰੀਆਂ। ਰਾਜੇ ਨੂੰ ਭੇਜਣੀਆਂ ਹੁੰਦੀਆਂ ਸਾਰੀਆਂ, ਇਹੋ ਹੀ ਪਾਉਂਦਾ ਵਾ।
ਹਾਂਜੀ, ਹਾਂਜੀ।
ਉਹ ਮਿੰਟੋ ਜਿਹਾ ਐਂ ਕਰਕੇ ਤੇ ਵਲੌਗ ਬਣ ਜਾਂਦਾ, ਉੱਥੇ ਕਿਹੜੀ ਗੱਲ।
ਪਾਉਣ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ?
ਪਾਉਣ ਲੱਗ ਜਾਂਦਾ 2 ਘੰਟੇ ਐਡਿਟ ਕਰਕੇ ਸਾਰਾ ਕੁਛ ਕਰਕੇ।
ਐਡਿਟ ਕਰਨ
ਮੈਨੂੰ ਤਾਂ ਕਾਫੀ ਬੰਦੇ ਕਹਿੰਦੇ ਬਣਾਇਆ ਨਹੀਂ, ਉਹ ਮੁੰਡਾ ਟੋਨੀ ਹੈਗਾ, ਉਹ ਕਰਦਾ ਹੁੰਦਾ ਸੀ, ਬਾਅਦ 'ਚ ਫਿਰ ਅਸੀਂ ਬੰਦ ਹੀ ਕਰਤੇ।
ਤੂੰ ਨਹੀਂ ਕਰਦਾ ਨਾ ਐਡਿਟ? ਨਹੀਂ, ਨਹੀਂ, ਬਣਾਇਆ ਨਹੀਂ, ਨਹੀਂ, ਬਣਾਇਆ ਵਧੀਆ ਗੱਲਾਂ।
ਕਈ ਕਹਿੰਦੇ ਆ ਨੂੰ ਬੜਿਆ। ਭਾਈ ਵਲੌਗ ਸ਼ੁਰੂ ਕਰੋ।
ਨਹੀਂ, ਸਰਚ ਹੈਗੀ।
ਗੱਲਾਂ ਬਾਤਾਂ ਵਧੀਆ, ਪਤਾ ਕੀ ਚੱਕਰ, ਨੌਲੇਜ ਵਾਲੀਆਂ ਗੱਲਾਂ ਹੋਣ ਨਾ ਕਿਸੇ ਨੂੰ, ਆਪਾਂ ਨੂੰ ਪਤਾ ਕੀ ਚੱਕਰ, ਆਪਾਂ ਨੂੰ ਲੋਕੀ ਸਿਹਤ ਬੜੀ ਲੈਂਦੇ ਆ, ਆਪਾਂ ਨੂੰ ਜਿਹੜੇ ਨਵੇਂ ਬੱਚੇ ਆ ਜਾਂ ਉਦਾਂ ਵਾ, ਤੈਨੂੰ ਹੁਣ ਪੁੱਛਦਾ ਕੀ ਮਿਹਨਤ ਕਰਦਾ ਤੂੰ, ਕਹਿਣਾ ਕਿ ਮੈਂ ਆਹ ਮਿਹਨਤ ਕਰਕੇ ਮੈਂ ਹੁਣ ਮੰਨ ਲਾ ਤੇਰੀ ਵੀ ਲੋਕੀ ਪਿਆਰ ਕਰਦੇ ਆ ਤੈਨੂੰ ਹਨਾ, ਰੀਚ ਆ ਬੰਦਿਆਂ ਦੇ ਵਿੱਚ ਹਨਾ।
ਰੀਚ ਹੈਗੀ ਆ।
ਹੁਣ ਜੇ ਕੋਈ ਮੈਨੂੰ ਪੁੱਛੇ ਵੀ ਤੇਰਾ ਫੇਵਰੇਟ ਪਲੇਅਰ, ਮੈਂ ਤਾਂ ਤੈਨੂੰ ਕਹਿਣਾ ਵੀ ਬੁਲਟ ਹੈ ਮੇਰਾ ਫੇਵਰੇਟ। ਭਲਾ ਇੱਕ ਨਾ ਉਹ ਨਹੀਂ, ਇੱਕ ਰੂਹ ਨੂੰ ਬੰਦਾ ਲੱਗਦਾ, ਜੱਚਦਾ ਹੁੰਦਾ ਨਾ। ਹੁਣ ਮੈਂ ਕਦੀ ਤੈਨੂੰ ਬਸ ਫੋਰਸ ਕੀਤਾ ਹੋਵੇ, ਮੈਂ ਨਾ ਇੱਥੇ ਮੈਚ ਖਿਡਾ ਦੇ, ਇੱਥੇ ਖਿਡਾ, ਨਾ, ਇੱਕ ਪਿਆਰ ਹੁੰਦਾ, ਉਹ ਪਿਆਰ ਨਾਪਿਆ ਤੋਲਿਆ ਨਹੀਂ ਜਾਂਦਾ, ਉਹ ਪਤਾ ਨਹੀਂ ਕਿਹੜੇ ਪਲੇਅਰ ਨਾਲ ਪੈ ਜਾਣਾ ਹਨਾ, ਇਹ ਚੀਜ਼ ਹੁੰਦੀ ਹੈ। ਜਾਂ ਮੈਨੂੰ ਨਾ ਪਹਿਲੋਂ ਪਹਿਲੋਂ ਸਭ ਤੋਂ ਵਧੀਆ ਜਿਸ ਤਰ੍ਹਾਂ ਕੁਲਜੀਤੇ ਹੋਣਾਂ ਨਾਲ ਅਸੀਂ ਖੇਡੇ ਆ, ਕੁਲਜੀਤੇ ਵਰਗਾ ਰੇਡਰ ਨਹੀਂ ਹੈਗਾ ਕੋਈ ਵੀ।
ਸਹੀ ਗੱਲ ਹੈ।
ਕੁਲਜੀਤਾ ਜਿੱਡਾ ਵਧੀਆ ਰੇਡਰ ਸੀ। ਤੇ ਮੰਨ ਕੇ ਚੱਲ ਵੀ ਜਾਂ ਦੂਜਾ ਸੰਦੀਪ ਲੱਲੀਆਂ ਵਰਗਾ, ਉਹ ਪਲੇਅਰ ਬੜੇ ਹੋਰ ਹਿਸਾਬ ਦੇ ਤਕੜੇ ਪਲੇਅਰ ਸੀ ਹਨਾ।
ਹਾਂਜੀ। ਸਹੀ ਗੱਲ।
ਹੁਣ ਜਿਹੜੇ ਨਵਿਆਂ ਪਲੇਅਰਾਂ ਚੋਂ ਆਪਾਂ ਲਾਈਏ ਜੀਦਾਰੀ ਵਾਲਾ ਪਲੇਅਰ ਤੇ ਮੈਨੂੰ ਤੇ ਤੂੰ ਹੀ ਦਿਖਦਾ ਵੀ ਜੀਦਾਰੀ ਦੇ ਨਾਲ ਕਬੱਡੀ ਪਾਉਣ ਵਾਲਾ ਹਨਾ।
ਠੀਕ ਹੈ ਭਾਈ।
ਵੀ ਜਿਹੜਾ ਬੰਦਾ ਵਧੀਆ ਲੱਗਦਾ। ਬਾਕੀ ਚਲੋ ਦੁਨੀਆਦਾਰੀ, ਹਰ ਕੋਈ ਪਲੇਅਰ
ਬਚਾ ਕੇ ਲੈ ਕੇ ਆਇਆ, ਜੀ ਤੇ ਨਹੀਂ ਕਰਦਾ।
ਨਹੀਂ, ਪਹਿਲਾਂ ਭਾਈ
ਮੈਂ ਨਹੀਂ ਖਾਣੀ ਜਾਨ, ਆਈਸਕ੍ਰੀਮ ਮੈਂ ਨਹੀਂ ਖਾਣੀ।
ਭਾਈ, ਖਾਣੀ ਪੈਣੀ ਭਾਈ ਥੋੜ੍ਹੀ।
ਖਾ ਲੈਣਾ ਥੋੜ੍ਹੀ ਜਿਹੀ। ਹੋਰ ਵੀਰ ਜੀ, ਕੀ ਹਾਲ? ਠੀਕ ਠਾਕ?
ਕਿੱਦਾਂ? ਠੀਕ ਆ?
ਆਇਆ ਕਿ ਨਹੀਂ ਦੱਸ?
ਕੀ?
ਸ਼ੰਨੂ।
ਆਹੋ।
ਗਿੰਨੀਆਂ ਲੈ ਜਾ ਓਏ।
ਖਾ ਲਾ ਹੁਣ।
ਨਹੀਂ ਨਹੀਂ, ਉਰੇ ਆ।
ਉਹ ਭਾਈ ਨੂੰ ਦੇ ਦੇ ਮਗਰ।
ਨਹੀਂ ਬਸ ਭਾਈ, ਖਾ ਲਓ। ਭਾਈ ਖਾ ਲਓ।
ਖਾ ਲਾ, ਫੜ ਖਾ ਲਾ। ਤੈਨੂੰ ਤੇ ਮੇਰੇ ਹਿਸਾਬ ਨਾਲ ਥੋੜਾ ਟਾਈਮ ਹੀ ਹੋਇਆ ਜੀ ਖੇਡਦੇ ਨੂੰ, 2-3 ਸਾਲ ਹੀ ਹੋਏ ਆ।
ਨਹੀਂ ਭਾਈ, ਮੈਂ ਨਾ ਬੇਟ ਵੀ ਬਥੇਰੀ ਖੇਡ ਗਿਆ ਭਾਜੀ। 2 ਸਾਲ ਤੇ ਮੈਂ ਭਾਈ ਬੇਟ ਹੀ ਖੇਡ ਗਿਆ।
ਇਹਨਾਂ ਦੇ ਨਾਲ ਵੀ ਇਹ ਇਕੱਠੇ ਖੇਡਦੇ ਰਹੇ, ਹਨੀ ਪੰਡਤ ਹੁਣੀ ਦੂਜੇ ਤੀਜੇ?
ਹਨੀ ਪੰਡਤ ਤਾਂ ਸਾਡੇ ਨਾਲ ਕਦੇ ਕਦੇ ਖੇਡਦਾ ਹੁੰਦਾ ਸੀ।
ਅੱਛਾ, ਅੱਛਾ।
ਹਾਂਜੀ।
ਉਹ ਕਿੱਦਾਂ ਹੋਇਆ ਸੱਟ ਤੋਂ ਸੈੱਟ ਹੁਣ?
ਭਾਈ ਮਿਹਨਤ ਬਹੁਤ ਲਾਉਣ ਡਿਆ।
ਨਹੀਂ, ਨਹੀਂ, ਵਧੀਆ, ਵਧੀਆ।
ਹਾਂਜੀ। ਉਹਦਾ ਭਾਈ ਜਿੱਦਾਂ ਮਤਲਬ ਡਾਕਟਰ ਨੇ ਕਿਹਾ ਸੀ 6 ਮਹੀਨੇ।
ਕੰਜਰ ਦੇ ਨੂੰ ਨਾ, ਮੈਂ ਪਤਾ ਨਹੀਂ ਇੱਕ ਵਾਰ ਕਿਹਾ ਸੀ ਬਾਂਦਰ ਨੂੰ।
ਹਾਂਜੀ।
ਮੈਂ ਕਿਹਾ ਵੀ ਭਾਵੇਂ ਮੇਰੀ ਵੀਡੀਓ ਸੁਣ ਲੈ। ਮੈਂ ਕਿਹਾ ਜਦੋਂ ਪੱਕਾ ਫੜਿਆ ਫੁੜਿਆ ਜਾਂਦਾ ਹੁੰਦਾ ਜਾਂ ਉਦਾਂ ਜ਼ੋਰ ਨਾ ਮਾਰਿਆ ਕਰ ਹਨਾ?
ਭਾਈ, ਮਾਰਨਾ ਚਾਹੀਦਾ।
ਤੇ ਉਹਦੇ ਸੱਟ ਪਹਿਲੋਂ ਲੱਗੀ ਸੀ ਉਹਦੇ, ਉਹ ਰੈਸਟ ਨਹੀਂ ਕੀਤੀ ਉਹਨੇ, ਪਾਗਲ ਨੇ, ਉਦਾਂ ਹੀ ਖੇਡੀ ਗਿਆ।
ਉਦਾਂ ਹੀ ਖੇਡੀ ਗਿਆ।
ਤੇ ਉਦੋਂ ਜੇ ਕਿਤੇ ਰੈਸਟ ਕਰ ਲੈਂਦਾ ਤੇ ਅਪਰੇਟ ਹੋਣਾ ਹੀ ਨਹੀਂ। ਨਵਿਆਂ ਪਲੇਅਰਾਂ 'ਚ ਥੋੜਾ ਜਿਹਾ ਨਾ ਹੈਗਾ ਨਹੀਂ ਆ।
ਹੁਣ ਭਾਈ
ਹੁਣ ਆਪਣਾ ਸਰੀਰ ਲੋਹੇ ਦਾ ਥੋੜੀ ਹੈ ਯਾਰ, ਹਨਾ, ਤੂੰ ਇਹਨੂੰ ਬਚਾ ਲਾ।
ਹਾਂਜੀ।
ਹੁਣ ਨਾ ਹਮੇਸ਼ਾ ਤੈਨੂੰ ਮੈਂ ਦੱਸਦਾ, ਜਿਹੜਾ ਪੱਕਾ ਜਾਫੀ ਹੋਊਗਾ ਨਾ, ਪੂਰਾ ਪੱਕਾ ਜਾਫੀ, ਜਿੱਥੋਂ ਪਤਾ ਵੀ ਆਪਾਂ ਨੂੰ ਨਹੀਂ ਛੁੱਟਿਆ ਜਾਣਾ, ਉਹਦੀ ਅਗਾੜੀ ਨਾ ਜ਼ੋਰ ਮਾਰੋ।
ਨਹੀਂ, ਸਹੀ ਗੱਲ ਹੈ।
ਨਾਰਮਲ ਅਗਾੜੀ ਜੇ ਕਿਤੇ ਜ਼ਿਆਦਾ ਹੀ ਕੰਮ ਅੜਿਆ ਫਸਿਆ, ਫਿਰ ਤੇ ਮਾਰ ਵੀ ਜ਼ਿਆਦਾ ਨਜਾਇਜ਼ ਜ਼ੋਰ ਮਾਰਨਾ।
ਮਾਰੋ ਜ਼ੋਰ।
ਹੁਣ ਮੈਂ ਤੈਨੂੰ ਦੱਸਦਾ, ਤੁਹਾਡੇ ਕੈਂਚੀ ਪਈ ਆ ਲੱਤ ਨੂੰ ਥੱਲੇ, ਕੈਂਚੀ ਹੁਣ ਫਰਿਆਦ ਵਰਗੇ ਨੇ ਮਾਰੀ ਆ ਜਾਂ ਇੰਦਰਜੀਤ ਵਰਗੇ ਕਿਸੇ ਬੰਦੇ ਨੇ ਮਾਰ ਲਈ। ਹੁਣ ਤੁਸੀਂ ਐਂ ਹਿਲਾਈ ਜਾਓਗੇ, ਇੱਥੇ ਭੈਣ ਚੋ ਕਿਤੇ ਪੁਰਜੇ ਥੋੜੀ ਫਿੱਟ ਆ ਵੀ ਆ ਸਕਰੂ ਕੱਸ ਕੇ ਕੱਸੇ ਆ, ਹੈਗੇ ਤੇ ਤੁਹਾਡੇ ਅੰਗ ਹੀ ਆ।
ਹਾਂਜੀ।
ਹੁਣ ਮੰਨ ਕੇ ਚੱਲ ਜਦੋਂ ਝੋਕਾ ਮਾਰਾਂਗੇ, ਕਿੰਨੇ ਕੁ ਝੋਕੇ ਝੱਲੂਗਾ ਮਸਲ? ਇੱਕ ਦਿਨ ਨੂੰ ਤੇ ਲੂਜ਼ ਹੋਣਾ ਹੀ ਆ।
ਸਹੀ ਗੱਲ ਹੈ ਭਾਜੀ।
ਹੁਣ ਕੁਲਜੀਤੇ ਨੇ ਆਪਦੇ ਗੋਡੇ ਜ਼ਿਆਦੇ ਕਿਹੜੀ ਗੱਲੋਂ ਖਰਾਬ ਹੋ ਗਏ? ਕੁਲਜੀਤਾ ਜਿਹੜੀ ਪ੍ਰੈਸ ਮਾਰਦਾ ਸੀ ਨਾ, ਕੁਲਜੀਤਾ ਪ੍ਰੈਸ ਮਾਰਦਾ ਸੀ ਗੋਡਿਆਂ ਦੀ, ਪਿੰਜਣੀਆਂ ਲੱਤਾਂ ਮੋੜ ਦਿੰਦਾ ਸੀ, ਗੋਡੇ ਠਾਹ ਕਰਦੇ ਥੱਲੇ ਵੱਜਦੇ ਸੀ। ਵਿੱਚ ਆਹ ਚੱਪਣੀਆਂ ਥੱਲੇ ਵੱਜ ਜਾਂਦੀਆਂ ਗੋਡਿਆਂ ਦੀਆਂ।
ਮੇਰੇ ਵੀ ਇਦਾਂ ਹੀ ਆ ਭਾਈ।
ਹਾਂ, ਉਹ ਚੀਜ਼ ਪ੍ਰੈਸ ਜਦੋਂ ਵੀ ਮਾਰਦੇ ਨਾ ਆਪਾਂ, ਪ੍ਰੈਸ ਆਪਾਂ ਉਦੋਂ ਗਰਮ ਗਰਮ ਨਹੀਂ ਆਪਾਂ ਨੂੰ ਪਤਾ ਲੱਗਦਾ।
ਹਾਂਜੀ।
ਮਸਲ ਆ, ਮਸਲ ਤੈਨੂੰ ਪਤਾ ਹੀ ਆ ਫਿਰ।
ਸਾਡੇ ਭਾਈ ਓਮਕਾਰ ਭਾਈ ਬਹੁਤ ਪ੍ਰੈਸ ਮਾਰਦਾ ਸੀ ਕੱਢ ਕੇ। ਯਾਰ ਲੱਤਾਂ ਹੀ ਤਾਂ ਇਦਾਂ ਚੱਕ ਲੈਂਦਾ ਤੇ।
ਜਿਹੜਾ ਕੁਲਜੀਤਾ ਪ੍ਰੈਸ ਮਾਰਦਾ ਵੇਖਿਆ ਤੂੰ? ਕੁਲਜੀਤਾ ਮੋੜ ਦਿੰਦਾ ਸੀ ਆਪਣੇ ਆਪ ਨੂੰ। ਜੋ ਪ੍ਰੈਸ ਮਾਰਦਾ ਸੀ, ਲੱਤਾਂ ਐ ਮੋੜ ਕੇ ਗੋਡਿਆਂ ਦੀ ਪ੍ਰੈਸ ਮਾਰਦਾ ਸੀ, ਐਂ ਲੱਤਾਂ ਗੋਡਿਆਂ 'ਚ ਪਾ ਦਿੰਦਾ ਸੀ ਵਿੱਚ।
ਮੈਂ ਵੇਖਿਆ ਨਾ, ਓਮਕਾਰ ਭਾਈ ਬੜੀ ਤਗੜੀ ਪ੍ਰੈਸ ਮਾਰਦਾ ਸੀ।
ਨਹੀਂ, ਹੁਣ ਤੇ ਤੈਨੂੰ ਪਤਾ ਹੀ ਆ।
ਬਾਕੀ ਭਾਈ ਸਮੇਂ ਸਮੇਂ ਨਾਲ ਸਾਰਾ ਕੁਛ ਆ।
ਸਮਾਂ ਸਮਾਂ। ਜੇ ਤੇ ਲੰਮੀ ਖੇਡਣੀ ਆ, ਥੋੜਾ ਕੁ ਚਿਰ ਵੀ ਟਿਕੇ ਰਹਿਣਾ ਵਾ, ਫਿਰ ਮਿਹਨਤ ਲਾ।
ਹਾਂਜੀ। ਮਿਹਨਤ ਇਹ ਪਹਿਲਾਂ ਭਾਈ ਹੁਣ ਆਪਣਾ 24 ਘੰਟਿਆਂ 'ਚ 2 ਘੰਟੇ ਆਪਾਂ ਮਿਹਨਤ ਨਹੀਂ ਲਾ ਸਕਦੇ ਤਾਂ ਫਿਰ ਆਪਾਂ ਬੰਦੇ ਹੀ ਕਾਹਦੇ?
ਮਿਹਨਤ। ਨਾ, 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 ਮਿਹਨਤ ਹੁਣ ਜਿਹੜੇ ਨਵੇਂ
ਜਿਹੜੀ ਚੀਜ਼ ਤੋਂ ਆਪਾਂ ਲੈਨੇ ਆ, ਖਾਂਦੇ ਪੀਂਦੇ ਆ, ਉਹਦਾ ਕਰਕੇ ਨਹੀਂ ਆਪਾਂ 2 ਘੰਟੇ ਕੱਢ ਸਕਦੇ, ਫੇਰ ਫਾਇਦਾ ਹੀ ਨਹੀਂ।
ਹਾਂ। ਨਹੀਂ, ਫਿਰ ਨਹੀਂ। ਬੰਦਾ ਮਿਹਨਤ ਕਰੇ, ਬੁੱਢਾ ਨਹੀਂ ਹੁੰਦਾ।
ਸਹੀ ਗੱਲ ਹੈ ਭਾਈ।
ਹੁਣ ਯਾਰ ਪੁਰਾਣੇ ਪਲੇਅਰਾਂ ਦੀ ਕੋਈ ਵੀ ਜਰਨੀ ਫੋਲ ਲਾ, ਕਿੰਦਾ ਬਿਹਾਰੀਪੁਰੀਆ ਕਿੰਨੀ ਲੰਮੀ ਕੌਡੀ ਖੇਡੀ ਉਹਨੇ, ਹਨਾ?
ਹੁਣ ਭਾਈ ਆਹ ਜਾਦੇ ਭਾਈ, ਜੋਧੇ ਭਾਈ ਹੁਣ ਦੇਖ ਲਓ ਭਾਜੀ, ਕਿੰਨਾ ਟਾਈਮ ਹੋ ਗਿਆ ਭਾਜੀ।
ਜਾਦਾ ਸਾਡਾ ਹਾਂ, ਹਾਣੀ ਆ ਸਾਡਾ, ਮਿਹਨਤ ਕਿੰਨੀ ਕਰਦਾ ਉਹ।
ਹਜੇ ਤੱਕ ਵੀ ਵੇਖ ਲਓ ਭਾਜੀ। ਆਪਾਂ ਭਾਜੀ ਸਾਡੇ ਇਲਾਕੇ ਦੇ ਸਾਨੂੰ ਤਾਂ ਭਾਜੀ ਜਾਦਾ ਭਾਈ ਤੇ ਜੋਧਾ ਭਾਈ ਵਧੀਆ ਲੱਗਦੇ।
ਤੂੰ ਜਾਦੇ ਦੀ ਗੱਲ ਵੇਖ, ਜਾਦਾ ਵੇਖਣ ਨੂੰ ਲੱਗਦਾ ਉਹਦਾ ਸਰੀਰ, ਤੇ ਪਰ ਇੱਟਾਂ ਹੀ ਆ ਅੰਦਰੋਂ, ਮਿਹਨਤ ਕਰਦਾ ਉਹ।
ਸਹੀ ਭਾਜੀ, ਮਿਹਨਤ ਪੱਕੀ।
ਮੈਂ ਦੱਸਤਾ ਤੈਨੂੰ, ਬੰਦਾ ਮਿਹਨਤੀ ਆ।
ਭਾਜੀ ਏਦਾਂ ਹੁੰਦਾ ਸੀ ਕਿ ਜਦੋਂ ਨਾ ਅਸੀਂ ਜਾਂ ਨਿਊਜ਼ੀਲੈਂਡ ਜਾਂ ਇਕੱਠੇ ਆਸਟ੍ਰੇਲੀਆ ਹੁੰਦੇ ਨਾ ਅਸੀਂ, ਮੈਂ ਕਿਹਾ ਯਾਰ ਵਿੰਟਰ ਜਾਣਾ ਤੇ ਭਾਈ ਨੇ ਮੈਨੂੰ ਲੈ ਕੇ ਜਾਣਾ ਹੀ ਜਾਣਾ।
ਚੱਲ ਮਿਹਨਤ ਤੇ।
ਚੱਲ ਮਿਹਨਤ ਲਾਉਣ ਚੱਲੀਏ। ਕਦੀ ਉਹਨੇ ਕਹਿਣਾ ਪਹਾੜੀ ਚੜ੍ਹ ਆਈਏ, ਕਦੀ ਕੁਛ।
ਨਹੀਂ, ਨਹੀਂ।
ਤੇ ਮੈਂ ਵਿੱਚੋਂ ਨਾ ਨਾ ਕਰਦਾ ਰਹਿਣਾ ਤੇ ਮੈਨੂੰ ਧੱਕੇ ਨਾਲ ਲਵਾਈ ਜਾਣੀ।
ਨਹੀਂ, ਇਹੋ ਤੇ ਮਿਹਨਤ ਹੈ ਨਾ। ਉਹ ਸਿਆਣਾ ਬੰਦੇ ਨੇ।
ਬਾਕੀ ਭਾਜੀ ਆਪਣੇ ਇਲਾਕੇ ਵਾਲਿਆਂ ਨਾਲ ਬੰਦਾ ਪਿਆਰ ਨਾਲ ਰਵੇ, ਉਹ ਗੱਲ ਉਹ ਵੱਖਰੀ ਆ।
ਨਹੀਂ, ਪਿਆਰ, ਪਿਆਰ।
ਹਾਂ। ਹੁਣ ਇਹ ਥੋੜਾ ਵਾ ਕਿ ਭਾਜੀ ਜਿੱਦਾਂ ਲਾਗੇ ਲੱਗਾ ਮੂੰਹ ਬਣਾ ਕੇ ਕਰੇ।
ਨਹੀਂ, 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 ਨਹੀਂ।
ਉਹ ਗੱਲ ਨਹੀਂ ਚਾਹੀਦੀ।
ਪ੍ਰੇਮ ਪਿਆਰ ਜ਼ਰੂਰੀ ਆ, ਨਾਲੇ ਸੀਨੀਅਰ ਆ ਯਾਰ, ਸੀਨੀਅਰ ਦੀ ਇੱਜ਼ਤ ਤੇ ਕਰਨੀ ਚਾਹੀਦੀ ਆ।
ਬਾਕੀ ਭਾਜੀ ਉਹਨਾਂ ਨੇ ਜੋ ਕੁਛ ਕੀਤਾ ਉਹ ਕੁਛ ਹੁਣ ਹੋਣਾ ਨਹੀਂ ਕਿਸੇ ਤੋਂ ਅਜੇ।
ਨਹੀਂ, ਔਖਾ ਹੀ ਆ।
ਹੁਣ ਭਾਈ ਤੁਸੀਂ ਬੜੀ ਲੰਬ ਕਢਾਈ।
ਨਹੀਂ, ਅਜੇ ਹੋਰ ਕੱਢਾਂਗੇ ਇੱਕ ਵਾਰ।
ਹਾਂਜੀ।
ਟੈਨਸ਼ਨ ਨਾ ਲੈ ਕੋਈ।
ਮਹਾਰਾਜ ਭਾਜੀ ਸੁੱਖ ਰੱਖੇ।
ਨਹੀਂ, ਕੋਈ ਨੀ। ਤੈਨੂੰ ਵੀ ਪਤਾ ਲੰਬ ਕਾਹਦੇ ਨਾਲ ਨਿਕਲਦੀ ਹੈ ਹਨਾ? ਕੋਈ ਨਹੀਂ, ਕੱਢ ਦਾਂਗੇ, ਲੰਬ ਦਾ ਨਹੀਂ ਚੱਕਰ।
ਤੁਸੀਂ ਤਾਂ ਭਾਜੀ ਹੁਣ ਵੀ ਕੱਢੀ ਜਾਂਦੇ ਆ, ਹੁਣ ਕੀ ਰਹਿ ਗਿਆ?
ਭੁੱਲੇ। ਬੱਬੂ ਮਾਨ, ਹਥਿਆਰ ਹੀ ਸੁੱਟੇ ਆ, ਚਲਾਉਣੇ ਨਹੀਂ ਅਸੀਂ ਭੁੱਲੇ। ਅਜੇ ਕਾਕੇ ਨੂੰ ਕਰ ਲਈਏ ਸਹੀ। ਉਹ ਮੈਂ ਨਾ ਜਾਣਾ ਲੈ ਕੇ ਉਹਨੂੰ ਚੰਡੀਗੜ੍ਹ ਜਾਣਾ ਪੈਣਾ।
ਅੱਛਾ ਜੀ।
ਨਿੱਕੇ ਨੂੰ। ਉਹਦੇ ਕਰਕੇ ਨਾ ਦਿਮਾਗ ਨਹੀਂ ਸੈੱਟ ਪੂਰਾ।
ਸਹੀ ਗੱਲ ਹੈ।
ਇਹ 2-3 ਸਾਲ ਹੀ ਖਰਾਬ ਹੋ ਗਏ। ਹੁਣ ਫੇਰ ਆ
ਮੈਂ ਤਾਂ ਭਾਜੀ ਕਈ ਵਾਰ ਜਦੋਂ ਗੁਰਦੁਆਰੇ ਜਾਂਦਾ, ਮੈਂ ਤਾਂ ਭਾਜੀ ਕਹਿ ਕੇ ਆਉਂਦਾ ਬਾਬੇ ਨੂੰ ਕਿ ਬਾਬਾ ਛੇਤੀ ਸੈੱਟ ਕਰ ਦੇ।
ਨਹੀਂ, ਏਦਾਂ ਭਰਾਵਾਂ ਦੇ ਨਾਲ ਹੀ ਵੱਡਾ ਬੰਦਾ ਹੁੰਦਾ। ਹੁਣ
ਮੈਨੂੰ ਭਾਜੀ ਬੜਾ ਸੱਚੀ ਬੜਾ ਹੁੰਦਾ, ਮੈਂ ਮਜ਼ਾਕ ਨਹੀਂ, ਸੀਰੀਅਸ ਗੱਲ ਹੈ ਭਾਜੀ।
ਨਹੀਂ, ਨਹੀਂ, ਭਲਾ ਆਪਾਂ ਭਲਾ ਕੀ ਚੱਕਰ ਹੁੰਦਾ, ਹੁਣ ਵੇਖ, ਆਪਾਂ ਵੀ ਸਾਰਾ ਕੁਝ ਵੇਖ ਲਿਆ ਨਾ, ਤੁਸੀਂ ਵਿਆਹ ਕਰਾਉਣਾ, ਧੀ ਪੁੱਤ ਹੀ ਹੁੰਦਾ, ਸਾਰਾ ਕੁਝ ਆਪਣੇ ਤੋਂ।
ਹੁਣ ਭਾਜੀ ਉਹ ਹੀ ਨਹੀਂ ਆ ਤੇ ਫੇਰ ਹੋਰ ਪਿੱਛੇ ਵੀ ਕੀ ਰਹਿ ਗਿਆ?
ਪਿੱਛੇ ਰਹਿ ਨਹੀਂ ਗਏ। ਉਹ ਆਪਾਂ ਜਿੰਨੀ ਜੋਗੇ, ਚਲੋ ਆਪਣੇ ਤੋਂ ਤੇ ਇਹੋ ਚੀਜ਼ ਆ ਤੇ ਇਹਦੇ ਵਾਸਤੇ ਆਪਾਂ ਚਲੋ ਪ੍ਰਮਾਤਮਾ ਅਗਾੜੀ ਅਰਦਾਸ ਕਰਦੇ ਹਾਂ ਕਿ ਬਾਬਾ ਮਿਹਰ ਕਰ, ਠੀਕ ਕਰ ਦੇ ਇਹਨੂੰ।
ਹਾਂਜੀ, ਹਾਂਜੀ।
ਤੇ ਹੁਣ ਆਪਾਂ ਇੱਥੇ ਨਾ
ਨਾਲੇ ਭਾਈ ਇੱਕ ਗੱਲ, ਸੋਹਣਾ ਸੁਨੱਖਾ ਬਹੁਤ। ਮਹਾਰਾਜ ਛੇਤੀ।
ਨਿੱਕੇ ਹੁੰਦੇ ਦੀ ਫੋਟੋ ਦਿਖਾਉਣਾ, ਨਿੱਕੇ ਹੁੰਦੇ ਤੇ ਬਾਹਲਾ ਜ਼ਿਆਦਾ ਸੋਹਣਾ ਹੁੰਦਾ।
ਅੱਛਾ ਜੀ। ਵੇਖੋ ਭਾਜੀ ਕਿੱਧਰੋਂ ਕੀ ਸਿਸਟਮ ਚੱਲ ਪੈਣਾ ਭਾਜੀ, ਜੋ ਮਹਾਰਾਜ ਨੇ ਲਿਖਿਆ ਭਾਜੀ।
ਆਹੋ, ਪਰਮੇਸ਼ਰ ਭਲੇ ਉਹ ਇੱਕ ਹਿਸਾਬ ਦੀ ਨਾ ਵਾਹਿਗੁਰੂ ਨੇ ਟੁੱਟੀ ਗੰਢੀ।
ਹਾਂਜੀ।
ਜਿੰਨੀ ਸੱਟ ਲੱਗ ਗਈ ਸੀ ਨਾ ਜ਼ਿਆਦੀ।
ਅੱਛਾ ਜੀ।
ਜ਼ਿਆਦੀ ਲੱਗ ਗਈ ਸੱਟ। ਹੁਣ ਮੰਨ ਕੇ ਚੱਲ ਵੀ ਆਪਣੇ ਨਾ ਯੂਰਨ ਬਲੈਡਰ ਹੁੰਦਾ ਅੰਦਰ ਬਾਥਰੂਮ ਵਾਲਾ।
ਅੱਛਾ ਜੀ।
ਉਹ ਪਾੜ ਜਾਣਾ।
ਅੱਛਾ ਜੀ।
ਜਦੋਂ ਮੰਨ ਲਓ ਪਾਟ ਗਿਆ ਅੰਦਰੋਂ, ਅੰਦਰ ਵੱਜ ਕੇ ਪਾਟ ਗਿਆ, ਇਨਫੈਕਸ਼ਨ ਹੋ ਗਿਆ, ਸਾਰਾ ਕੁਝ ਖਿੱਲਰ ਗਿਆ, ਬਾਥਰੂਮ ਖਿੱਲਰ ਗਿਆ, ਸਾਰਾ ਬਲੱਡ ਵਗਣ ਲੱਗ ਪਿਆ।
ਵਿੱਚ ਸਾਰਾ।
ਹੁਣ ਦੋਵੇਂ ਆਪਣੇ ਚੂਲੇ ਕਰੈਕ ਹੋ ਗਏ ਆ ਪਿੱਛੋਂ।
ਅੱਛਾ ਜੀ।
ਚੂਲੇ ਵੀ ਕਰੈਕ ਹੋ ਗਏ ਆ।
ਓਹੋ।
ਤੇ ਉਸ ਤੋਂ ਬਾਅਦ ਚ ਜਦੋਂ ਘਰੇ ਉਹਨੂੰ ਲਿਆਉਂਦਾ ਤੇ ਮੈਂ ਉਹਨੂੰ ਕਹਿਣ ਦਿਆਂ ਵੀ ਦਲੇਰ ਬੜਾ ਸੀ। ਮੇਰੇ ਨਾਲ ਘੁਲਦਾ ਘੁਲਦਾ ਰਹਿੰਦਾ, ਦਲੇਰ ਬਾਹਲਾ ਜ਼ਿਆਦਾ।
ਅੱਛਾ ਜੀ। ਅੱਛਾ ਜੀ।
ਮੇਰਾ ਇਰਾਦਾ ਇਹ ਪਲੇਅਰ ਬਣਾਵਾਂਗੇ ਵਧੀਆ, ਮੈਂ ਉਹਦੀਆਂ ਆਦਤਾਂ ਉਤਾਂ ਉਦਾਂ ਦੀਆਂ ਪਾਉਣ ਦਿਆਂ ਪਲੇਅਰਾਂ ਵਾਲੀਆਂ।
ਹਾਂ, ਹੋਰ ਜਿੱਦਾਂ ਜਿੱਦਾਂ ਦਾ ਬੰਦਾ ਕਰ ਲੈਂਦਾ ਹੁੰਦਾ।
ਜਿੱਦਾਂ ਦਾ ਕਰ ਦਿੰਦਾ ਉਦਾਂ ਦਾ ਹੋ ਗਿਆ। ਰੋਂਦਾ ਰਾਂਦਾ ਨਹੀਂ। ਮੈਨੂੰ ਕਹਿੰਦਾ, ਪਾਪਾ ਮੈਨੂੰ ਜ਼ਿਆਦਾ ਸੱਟ ਲੱਗ ਗਈ ਹੈ।
ਅੱਛਾ।
ਸੱਟ ਇੰਨੀ ਦੇ ਬਾਵਜੂਦ ਵੀ ਕਹਿੰਦਾ ਵੀ ਮੈਨੂੰ ਜ਼ਿਆਦਾ, ਤੇ ਮੈਂ ਤੇ ਸੋਚਿਆ ਨਹੀਂ ਵੀ ਇੰਨੀ ਸੱਟ। ਮੈਂ ਉਹਨੂੰ ਸਗੋਂ ਕਹਿੰਦਾ, ਡਰਨਾ ਪੁੱਤ, ਇਹ ਕਿੰਨੀ ਕੁ ਸੱਟ ਆ?
ਹਾਂਜੀ।
ਤੇ ਫੇਰ ਕਹਿੰਦਾ, ਕੋਈ ਗੱਲ ਨਹੀਂ ਪਾਪਾ, ਇਹ ਮੈਂ ਠੀਕ ਆ।
ਹਾਂਜੀ।
ਤੇ ਮੈਂ ਫਿਰ ਇੰਨਾ ਮੈਂ ਗੱਡੀ ਫੜੀ, ਮੈਂ ਜੋਂ ਭਜਾਈ ਭਿੱਖੀਵਿੰਡ, ਮੈਂ ਵੀ ਚੈੱਕ ਕਰਾਈ ਹੈ ਨਾ।
ਹਾਂਜੀ।
ਉਹ ਡਾਕਟਰ ਵੀ ਕਹਿੰਦਾ ਨਾਰਮਲ ਆ, ਕੋਈ ਗੱਲ ਨਹੀਂ ਹੈ, ਠੀਕ ਹੈ। ਉਦਾਂ ਕਹਿੰਦਾ ਡਰ ਗਿਆ ਹੈ। ਉਤੋਂ ਇੱਕ ਨਾ ਉਹ ਜਾ ਤੂੰ।
ਮਾਫੀ।
ਨਾ, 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 ਉਹ ਕੋਈ ਨਹੀਂ, ਆਪਾਂ ਬਾਅਦ ਚ ਕਰਦੇ।
ਹਾਂਜੀ।